ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ 'ਚ। ਤੇ ਪਹਿਲਾਂ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਆਪਣਾ ਪੰਜਾਬ, ਤੇ ਸਬਸਕ੍ਰਾਈਬ ਕਰਕੇ ਲਾਇਕ ਤੇ ਕਮੈਂਟ ਕਰਕੇ ਵੀਡੀਓ ਨੂੰ ਜ਼ਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਤੇ ਅੱਜ ਆਪਾਂ ਆਉਣ ਵਾਲੀ ਸਬਜ਼ੀਆਂ ਦੇ ਬੀਜ ਲਾਉਣੇ ਆ, ਚੌਲੇ ਫਲੀਆਂ, ਕਿ ਮੇਥੇ ਮੂਥੇ ਆਪਾਂ ਪੱਟ ਕੇ ਉਹਨਾਂ ਨੂੰ ਬਾਹਰ ਕੱਢਣੇ ਆ ਤੇ ਥਾਂ ਗੁੱਡ ਕੇ ਆਪਾਂ ਨੇ ਸਫਾਈ ਕਰਕੇ ਸਾਰੀ ਤੇ ਚੌਲੇ ਫਲੀਆਂ ਦੇ ਬੀਜ ਲਾਉਣੇ ਆ। ਸੋ ਅੱਜ ਆਪਾਂ ਲਾਵਾਂਗੇ ਚੌਲੇ ਫਲੀਆਂ ਦੇ ਬੀਜ। ਸਾਡੀ ਵੀਡੀਓ 'ਚ ਐਂਡ ਤੱਕ ਬਣੇ ਰਹੋ, ਬਹੁਤ ਸੋਹਣੀ ਵੀ ਵੀਡੀਓ ਹੋਣ ਵਾਲੀ ਹੈ ਅੱਗੇ ਅੱਗੇ। ਆਹ ਪੱਟਣੇ ਆ ਜੀ ਮੇਥੇ ਆਪਾਂ ਨੇ ਅੱਜ। ਆਹ ਪੱਟ ਕੇ ਮੇਥੇ ਇੱਧਰਲੀ ਸਾਈਡ ਲਾਉਣੇ ਕੱਦੂਆਂ ਦੇ ਵੀ। ਥਾਂ ਗੁੱਡ ਕੇ ਦੋਨੇ, ਇੱਕ ਪਾਸੇ ਚੌਲੀਆਂ ਫਲੀਆਂ ਬੀਜਣੇ ਆ ਤੇ ਇੱਕ ਪਾਸੇ ਕੱਦੂਆਂ ਦੇ ਬੀਜ। ਸੋ ਇਹ ਥਾਂ ਸਾਫ਼ ਕਰਦੇ ਹਾਂ ਹੁਣ ਆਪਾਂ, ਆ ਜਾਓ। ਮੇਥਿਆਂ ਨੂੰ ਜੜ੍ਹ ਚੋਂ ਪੱਟ ਕੇ ਹੀ ਲੋਟ ਆਉਣਗੇ। ਇਹ ਥਾਂ ਗਿੱਲਾ ਕਰਕੇ ਜੀ ਜੜ੍ਹ ਚੋਂ ਹੀ ਪੱਟੇ ਜਾਂਦੇ ਨੇ ਮੇਥੇ। ਤੇ ਜੋ ਆਉਣ ਵਾਲੀ ਸਬਜ਼ੀਆਂ ਨੇਗੀਆਂ, ਚੌਲੇ ਫਲੀਆਂ ਤੇ ਧਨੀਆ ਆਪਾਂ ਨੇ ਜੋ ਸਾਈਡ 'ਤੇ ਬੀਜਿਆ ਹੋਇਆ, ਉਹ ਆਪਾਂ ਨੇ ਰੱਖ ਲਿਆ ਕਿ ਮੂਹਰੇ ਆਪਾਂ ਘਰ ਦਾ ਧਨੀਆ ਪੀਸ ਕੇ ਰੱਖ ਲਾਂਗੇ, ਸੁਕਾ ਕੇ ਧਨੀਏ ਨੂੰ। ਇਸ ਕਰਕੇ ਆਪਾਂ ਉਹ ਪੱਟਿਆ ਨਹੀਂ ਹੈਗਾ। ਇਹ ਮੇਥੇ ਹੁਣ ਆਪਾਂ ਨੂੰ ਕੋਈ ਕੰਮ ਨਹੀਂ ਆਉਣੇ, ਤਾਂ ਕਰਕੇ ਮੇਥੇ ਆਪਾਂ ਪੱਟ ਰਹੇ ਹਾਂਗੇ ਅੱਜ। ਸੋ ਐਂਡ ਤੱਕ ਸਾਡੇ ਨਾਲ ਵੀਡੀਓ 'ਚ ਬਣੇ ਰਹੋ। ਤੇ ਹੁਣ ਆਪਾਂ ਗੁੱਡਦੇ ਹਾਂ ਥਾਂ। ਥਾਂ ਗੁੱਡ ਕੇ ਆਪਾਂ ਇਹਨੂੰ ਰੱਖ ਦੇਵਾਂਗੇ। ਥੋੜ੍ਹਾ ਜਿਹਾ ਸਲਾਬਾ ਜਿਹਾ ਲੱਗਦਾ ਥਾਂ, ਫਿਰ ਚੌਲੇ ਹੋਣੇ ਨਹੀਂ ਹੈਗੇ। ਥਾਂ ਗੁੱਡ ਕੇ ਆਪਾਂ ਇਹਨੂੰ ਪਹਿਲਾਂ ਰਮਾ ਦਾਂਗੇ। ਉਹ ਅੱਜ ਹੈਗਾ ਮੀਂਹ ਵਾਲਾ ਮੌਸਮ, ਐਂ ਪਤਾ ਰੱਬ ਦੀ ਕਿਰਪਾ ਹੋ ਜੇ ਉੱਤੋਂ ਮੀਂਹ ਦੀ। ਸੋ ਸਾਫ਼ ਕਰਕੇ ਥਾਂ ਆਪਾਂ ਇਹ 'ਚ ਲਾਉਣੇ ਆ ਚੌਲੇ।
ਤਾਂ ਤੁਸੀਂ ਵੇਖ ਸਕਦੇ ਹੋ, ਇੱਥੇ ਸੀ ਆਪਣੇ ਮੇਥੇ ਬੀਜੇ ਹੋਏ, ਜੋ ਆਪਾਂ ਜੜ੍ਹ ਚੋਂ ਪੱਟ ਦਿੱਤੇ ਨੇ। ਸੋ ਹੋ ਗਿਆ ਜੀ ਸਾਫ਼ ਥਾਂ ਆਪਣਾ। ਰੱਬ ਦੀ ਕਿਰਪਾ ਹੋ ਗਈ ਜੀ, ਰਾਤ ਮੀਂਹ ਪੈ ਗਿਆ। ਹੁਣ ਬੱਤ ਆ ਗਿਆ ਜੀ ਥਾਂ। 4-5 ਘੰਟੇ ਧੁੱਪ ਲੱਗ ਗਈ। ਹੁਣ ਟਾਈਮ ਹੋ ਗਿਆ ਜੀ, 2 ਕੁ ਵੱਜ ਗਏ ਨੇ। 4-5 ਘੰਟੇ ਤੜਕੇ ਦੀ ਧੁੱਪ ਲੱਗ ਗਈ ਮੀਂਹ ਤੋਂ ਬਾਅਦ। ਤੇ ਹੁਣ ਆਪਾਂ ਬੀਜਦੇ ਹਾਂ ਚੌਲੇ ਫਲੀਆਂ ਦੇ ਬੀਜ ਲਿਆਤੇ ਹੋਏ ਨੇ ਆਪਣੇ ਲਵੇ। ਤਾਂ ਆ ਜਾਓ, ਆਪਾਂ ਬੀਜਦੇ ਹਾਂ ਚੌਲੇ ਫਲੀਆਂ। ਸੋ ਆਪਾਂ ਪਹਿਲਾਂ ਖੁੱਡ ਕੱਢਾਂਗੇ। ਖੁੱਡ ਕੱਢ ਕੇ ਉਸ ਤੋਂ ਬਾਅਦ ਆਪਾਂ ਪਾਉਣੇ ਆ ਬੀਜ ਇਹ 'ਚ। ਤਾਂ ਆਪਾਂ ਦੇਖ ਸਕਦੇ ਹਾਂ ਬੀਜ ਪਾ ਦਿੱਤੇ ਨੇਗੇ ਚੌਲੇ ਫਲੀਆਂ ਦੇ। ਸੋ ਕੱਦੂ ਆਪਾਂ ਕੱਲ੍ਹ ਨੂੰ ਬੀਜਾਂਗੇ, ਉਹ ਆਪਾਂ ਭਿਉਣਾ ਭੁੱਲ ਗਏ ਜੀ ਰਾਤ। ਭਿਉਂ ਕੇ ਉਹਦੇ ਨਾਲ ਇੱਕ ਰਾਤ ਨਾਲ ਪੋਲਾ ਹੋ ਜਾਂਦਾ।